ਮੇਰਾ ਨਾਂ ਕੁਲਦੀਪ ਕੌਰ ਆ ਤੇ ਸਰਦਾਰ ਦਾ ਨਾਂ ਸ਼ਹੀਦ ਦਵਿੰਦਰ ਸਿੰਘ ਆ ਜੀ। ਵਾਹੀ ਦਾ ਕੰਮ ਕਰਦੇ ਸੀ ਪਹਿਲਾਂ ਤੇ, ਮੁੜ ਕੇ ਜਦੋਂ ਇਹ ਲਹਿਰ ਤੁਰੀ ਤੇ ਉਦੋਂ ਇੱਧਰ ਤੁਰ ਪਏ। ਇੱਥੇ ਸਾਡੇ ਰਾਮਟਾਹਲੀ ਗੁਰਦੁਆਰਾ, ਇੱਥੇ ਸੇਵਾ ਸੂਵਾ ਵੀ ਕਰਦੇ ਰਹੇ ਆ। ਬਾਅਦ ਚ ਮਹਿਤੇ ਸਾਹਿਬੋਂ ਬਾਬੇ ਆਏ ਆ, ਉਹ ਉੱਥੇ ਗਏ ਰਾਮਟਾਹਲੀ। ਉਹਨਾਂ ਨੇ ਫਿਰ ਇੱਧਰ ਨੂੰ ਉਹਨਾਂ ਆਖਿਆ ਤੇ ਇੱਧਰ ਨੂੰ ਤੁਰ ਪਏ ਵੀ ਤੁਹਾਡੀ ਤੇ ਘਰ 'ਚ ਗੰਗਾ, ਤੁਸੀਂ ਇੱਥੇ ਬਾਰਡਰ ਵੇਖ ਕੇ ਆਖਣ ਲੱਗੇ। ਫਿਰ ਉਹ ਜਾਂਦੇ ਜੁੰਦੇ ਰਹੇ, ਉਹਨਾਂ ਨਾਲ ਤੁਰ ਪਏ। ਫਿਰ ਉਹਨਾਂ ਨੇ ਘਰ ਵੀ ਆਉਣਾ ਛੱਡ ਦਿੱਤਾ। ਫਿਰ ਬਾਅਦ 'ਚ ਜਦੋਂ ਘਰ ਆਏ ਆ ਤੇ ਘਰੋਂ ਪੁਲਿਸ ਨੇ ਆਣ ਕੇ ਤੇ ਫੜ ਕੇ ਖੜਿਆ ਜੇ। ਫਿਰ ਸਾਨੂੰ ਉਹਨਾਂ ਦੱਸ ਭੁੱਖ ਨਹੀਂ ਪਾਈ ਉਹਦੀ, ਮਗਰ ਗਏ ਗੁਏ ਨਹੀਂ, ਉਹਨਾਂ ਸਾਨੂੰ ਕੁਛ ਨਹੀਂ ਦੱਸਿਆ, ਨਾ ਸਾਨੂੰ ਉਹਨਾਂ ਨੇ ਲਾਸ਼ ਹੀ ਉਹਦੀ ਦਿੱਤੀ ਤੇ ਅਖਬਾਰ ਹੀ ਆਈ ਆ। ਗੁਰਪੁਰਬ ਸੀ ਗੁਰਦੁਆਰੇ, ਸਵੇਰੇ ਸਵੇਰੇ ਉਹਨਾਂ ਨੇ ਅਖਬਾਰ ਆਈ ਆ, ਉੱਥੋਂ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਸ਼ਹੀਦ ਕਰ ਦਿੱਤਾ। ਤੇ ਬਾਅਦ 'ਚ ਆਪਣਾ ਇਸੇ ਤਰ੍ਹਾਂ ਹੀ ਮਿਹਨਤ ਮਜ਼ਦੂਰੀ ਕਰਕੇ ਵੀ ਆਪਣਾ ਗੁਜ਼ਾਰਾ ਕਰਦੀ ਰਹੀ, ਬੱਚੇ ਪਾਲ ਲਏ, ਕੋ ਧੀਆਂ ਨੇ ਸਾਥ ਦੇ ਦਿੱਤਾ। ਪੈਲੀ ਬੰਨਾ ਵੀ ਜਿਹੜਾ ਇਹ ਉਹ ਵੀ ਥੋੜ੍ਹਾ ਜਿਹਾ ਹੀ ਸੀ ਐਵੇਂ। ਹੁਣ ਬਹੁਤ ਖੁਸ਼ ਹਾਂ, ਸਾਡਾ ਖਾਲਸਾ ਵਾਲਿਆਂ ਨੇ ਸਾਡਾ ਬਹੁਤ ਸਾਡੀ ਮਦਦ ਕੀਤੀ ਹੈ ਜੀ, ਤੇ ਉਹਨਾਂ ਨੇ ਸਾਨੂੰ ਹੁਣ ਸਭ ਕੁਛ ਮਕਾਨ ਵੀ ਬਣਾ ਕੇ ਦਿੱਤੇ ਆ। ਤੇ ਉਦੋਂ ਤੋਂ ਇਹਨਾਂ ਨੇ ਚੱਲ ਪਿਲਸਣ ਵੀ ਲਵਾਈ ਤੇ ਉਹ ਵੀ ਸਾਨੂੰ ਚੱਲ ਮਿਲਦੀ ਆ ਆਪਣਾ। ਚੱਲ ਹੁਣ ਇੱਦਾਂ ਹੀ ਆ ਵੀ ਚੱਲ ਆਪਣਾ ਆਈ ਚਲਾਈ ਚੱਲਦੀ ਰਹਿੰਦੀ ਆ ਹੁਣ।